ਬਿਕਸਰ ਮਿਸਰ ਹੈ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ ਚੰਗੀ ਗੱਲ ਹੈ ਜੀ ਆਪਾਂ ਸਾਰੇ ਇਹਨਾਂ ਗੱਲਾਂ ਦਾ ਸਹਿਮਤ ਆ ਪਰ ਮੈਂ ਸਿਰਫ ਅਸ਼ਵੀਨ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਲਾ ਰੱਖ ਗਏ ਉਹ ਜਾਂ ਲਿਹਾਜ ਪੁਗਾ ਗਏ ਜਿੱਥੇ ਅੱਜ ਪੂਰਾ ਪੰਜਾਬ 3 ਕਰੋੜ ਪੰਜਾਬੀ ਪੂਰੀ ਦੁਨੀਆ ਚ ਵੱਸਦੇ ਪੰਜਾਬੀ ਸ਼ਾਹਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ ਇੱਥੇ ਇਹ ਗੱਲ ਕਰ ਰਹੇ ਨੇ ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸਜੈਸਟ ਕੀਤਾ ਸੀਗਾ ਮੈਂ ਸਿਰਫ ਉਹਨਾਂ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸਜੈਸਟ ਕੀਤਾ ਸੀਗਾ ਜੀ ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ ਸਾਰੇ ਧਰਮਾਂ ਮਸਬਾ ਫਿਰਕਿਆਂ ਤੋਂ ਉੱਪਰ ਉੱਠ ਕੇ ਉੱਥੇ ਰਾਜਨੀਤੀ ਨਹੀਂ ਚਾਹੀਦੀ ਸਿਰਫ ਉਹਨਾਂ ਦਾਸ ਦਿਨ ਤੇ ਮੈਂ ਤਾਂ ਬਲਕੇ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸ਼ਹਿਜ਼ਾਦਾ ਸ਼ਹਾਦਤ ਦੇ ਵੇਲੇ ਸਾਡੇ ਐਮਪੀਜ਼ ਨੇ ਵੀ ਕਿਹਾ ਰਾਣਾ ਜੀ ਸਾਰੀ ਚਾਹੁੰਦੇ ਆ ਜੀ ਆਪਾਂ ਸੋ ਮੇਰੀ ਤਾਂ ਉਨੀਕ ਬੇਨਤੀ ਹੈ ਜੇ ਉਹਨੇ ਜੇ ਚੰਗਾ ਹੋਊਗਾ ਜੇ ਦੱਸ ਦੇਣਾ ਅਸ਼wini ਜੀ ਅਸ਼wini ਕੁਮਾਰ ਸ਼ਰਮਾ ਜੀ ਅਮਨ ਜੀ ਮੇਰੀ ਆਤਮਾ ਮੇਰਾ ਦਿਲ ਨਹੀਂ ਚਾਹਦਾ ਕਿ ਮੈਂ ਇਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤਿਕ ਗੱਲ ਕਰਨ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਬਹੁਤ ਕੁਝ ਪਿਆ ਔਰ ਤੁਸੀਂ ਵੀ ਉਹਨੂੰ ਪੜਿਆ ਪਰ ਮੈਂ ਇਸ ਸ਼ਹਾਦਤ ਦੇ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਬੱਕੋ ਮੈਂ ਨਹੀਂ ਕਰ ਸਕਦਾ ਕਿਰਪਾ ਕਰਕੇ ਮਾਫੀ ਥੈਂਕ ਯੂ